ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਇੱਕ ਹੋਰ ਨਵੀਆਂ ਗੱਲਾਂ ਬਾਤਾਂ ਦੇ ਨਾਲ ਨਵੀਂ ਵੀਡੀਓ ਪਾਉਣ ਲੱਗੇ ਹਾਂ। ਅੱਜ ਅਸੀਂ ਪਾਉਣ ਲੱਗੇ ਹਾਂ ਕਿ ਜਿਹੜੇ ਨੌਜਵਾਨ ਅਠਾਰਾਂ ਤੋਂ ਉੱਨੀ ਸਾਲ ਦੇ, ਉਹਨਾਂ ਦੇ ਯਾਨੀ ਕਿ ਉਹਨਾਂ ਨੂੰ ਅਸੀਂ ਵੱਡੀ ਅਪੀਲ ਕਰਨ ਜਾ ਰਹੇ ਹਾਂ ਅੱਜ ਵੀ ਕਮ ਸੇ ਕਮ ਤੁਸੀਂ ਇੰਨੇ ਕੁ ਬੇਕਾਰ ਨਾ ਹੋਇਆ ਕਰੋ ਕਿ ਮਾਪਿਆਂ ਨੂੰ ਦੁੱਖ ਦੇਣ ਵਾਲੇ ਕੰਮ ਨਾ ਕਰਿਆ ਕਰੋ। ਜਿੱਦਾਂ ਤੁਸੀਂ ਜਨਮ ਲਿਆ ਸੀ ਨਾ ਮਾਂ ਦੇ ਪੇਟੋਂ, ਤਾਂ ਮਾਂ ਨੇ ਬਹੁਤ ਖੁਸ਼ੀ ਮਨਾਈ ਸੀ ਵੀ ਮੇਰੇ ਘਰ ਪੁੱਤ ਪੈਦਾ ਹੋ ਗਿਆ। ਤਾਂ ਇਸ ਵਾਸਤੇ ਉਸ ਦਿਨ ਕਿੰਨੀ ਖੁਸ਼ੀ ਹੁੰਦੀ ਹੈ, ਤਾਂ ਬਾਅਦ ਵਿੱਚ ਜਦੋਂ ਤੁਸੀਂ ਵੱਡੇ ਹੋ ਕੇ ਬੇਕਾਰ ਹੋ ਜਾਂਦੇ ਆ, ਨਸ਼ਿਆਂ ਵਿੱਚ ਜੁੜ ਜਾਂਦੇ ਆ, ਕੰਮ ਨਹੀਂ ਕਰਦੇ, ਅਠਾਰਾਂ ਤੋਂ ਉੱਨੀ ਸਾਲ ਦੀ ਉਮਰ ਦੇ ਵਿੱਚ ਤੁਹਾਡੀ ਮਾਂ ਤੁਹਾਨੂੰ ਕਮਾ ਕੇ ਖਵਾਵੇ ਤਾਂ ਲਾਹਨਤ ਤੁਹਾਡੇ ਜਨਮ, ਲਾਹਨਤ ਤੁਹਾਡੀ ਜਵਾਨੀ। ਜਵਾਨੀ ਦੇ ਵਿੱਚ ਜਦੋਂ ਤੁਸੀਂ ਮਾਪਿਆਂ ਨੂੰ ਦੁੱਖ ਦਿੰਦੇ ਆ ਤਾਂ ਮਾਪਿਆਂ ਦੀਆਂ ਬਦਦੁਆਵਾਂ ਨਿਕਲਦੀਆਂ ਹਨ ਤੁਹਾਡੀ ਤੁਹਾਡੇ ਲਈ। ਮਾਪੇ ਫਿਰ ਤੁਹਾਨੂੰ ਅਸੀਸਾਂ ਨਹੀਂ ਦਿੰਦੇ, ਅਸੀਸਾਂ ਮਾਪੇ ਤਾਂ ਦਿੰਦੇ ਆ ਜੇ ਮਾਪਿਆਂ ਲਈ ਕੁਝ ਕਰਗੇ। ਕਮ ਸੇ ਕਮ ਜੇ ਤੁਸੀਂ ਦੇਸ਼ ਲਈ ਨਹੀਂ ਕੁਝ ਨਹੀਂ ਕਰ ਸਕਦੇ, ਗਲੀ ਮੁਹੱਲੇ ਲਈ ਕੁਝ ਨਹੀਂ ਕਰ ਸਕਦੇ, ਤਾਂ ਕਮ ਸੇ ਕਮ ਆਪਦੇ ਲਈ ਤਾਂ ਕੁਝ ਕਰੋ। ਬਹੁਤ ਸਾਰੇ ਨੌਜਵਾਨ ਆ ਜਿਹੜੇ ਆਪਦੇ ਲਈ ਵੀ ਕੁਝ ਨਹੀਂ ਕਰਦੇ, ਮਾਪਿਆਂ ਲਈ ਤਾਂ ਕਰਨਾ ਹੀ ਕੀ ਹੈ? ਕਿਉਂਕਿ ਜਦੋਂ ਇਨਸਾਨ ਆਪਦੇ ਲਈ ਕੁਝ ਨਹੀਂ ਕਰ ਸਕਦਾ ਤਾਂ ਮਾਪਿਆਂ ਲਈ ਕੀ ਕਰੂਗਾ? ਮਾਪਿਆਂ ਦੀਆਂ ਜਿਹੜੀਆਂ ਆਸਾਂ ਹੁੰਦੀਆਂ ਪੁੱਤਰਾਂ ਤੋਂ ਬਹੁਤ ਵੱਡੀਆਂ ਹੁੰਦੀਆਂ, ਪਰ ਕਈ ਪੁੱਤ ਇੰਨੇ ਬੇਕਾਰ ਹੋ ਜਾਂਦੇ ਆ ਕਿ ਉਹ ਸਾਡੇ ਪੰਜਾਬ ਲਈ, ਪੇਂਡੂ ਖੇਤਰ ਲਈ ਵੀ ਕਲੰਕ ਬਣ ਜਾਂਦੇ ਆ, ਮਾਪਿਆਂ ਲਈ ਵੀ ਕਲੰਕ ਬਣ ਜਾਂਦੇ ਆ ਤੇ ਮਾਪਿਆਂ ਦੀ ਵੀ ਇੱਜ਼ਤ ਉਹ ਗਲੀਆਂ ਦੇ ਵਿੱਚ ਰੋਲ ਦਿੰਦੇ ਆ। ਤਾਂ ਇਸ ਵਾਸਤੇ ਅਸੀਂ ਉਹਨਾਂ ਨੌਜਵਾਨਾਂ ਨੂੰ ਅਪੀਲ ਕਰਦੇ ਆ ਵੀ ਮਾਪਿਆਂ ਦੀ ਉੱਚੀ ਸ਼ਾਨ ਵਾਸਤੇ, ਪਹਿਲਾਂ ਆਪ ਦੀ ਉੱਚੀ ਸ਼ਾਨ ਵਾਸਤੇ, ਫਿਰ ਮਾਪਿਆਂ ਦੀ ਉੱਚੀ ਸ਼ਾਨ ਵਾਸਤੇ ਸਾਨੂੰ ਚੰਗੇ ਕੰਮ ਕਰਨੇ ਚਾਹੀਦੇ। ਕਮ ਸੇ ਕਮ ਚਲੋ ਤੁਸੀਂ ਕੰਮ ਘੱਟ ਕਰ ਲਓ, ਪਰ ਮਾੜੇ ਕੰਮ ਤਾਂ ਨਾ ਨਾ ਕਰੋ, ਨਸ਼ਿਆਂ 'ਚ ਤਾਂ ਨਾ ਪਵੋ ਨਾ, ਬਦਫੈਲੀਆਂ ਤਾਂ ਨਾ ਕਰੋ ਨਾ। ਜਿਹੜੀਆਂ ਬਦਫੈਲੀਆਂ ਉਹਦੇ ਵਿੱਚ ਤੁਹਾਡੀ ਸੋਭਾ ਤੇ ਤੁਹਾਡੀ ਵਡਿਆਈ ਘਟਦੀ ਹਨ, ਲੋਕਾਂ ਵਿੱਚ ਇੱਜ਼ਤ ਘਟਦੀ ਹੈ। ਇੱਜ਼ਤ ਚੰਗੇ ਕੰਮਾਂ ਨਾਲ ਬਣਦੀ ਹੈ। ਅਸੀਂ ਉਹਨਾਂ ਮਾਵਾਂ ਦੇ ਪੁੱਤਾਂ ਨੂੰ ਬੇਨਤੀ ਕਰਦੇ ਹਾਂ ਵੀ ਚੰਗੇ ਕੰਮ ਦੇ ਨਾਲ ਤੁਹਾਡੀ ਸੋਭਾ ਹੋਊਗੀ, ਤੁਹਾਡੀ ਵਡਿਆਈ ਹੋਊਗੀ, ਵੱਡ ਵਡੇਰਿਆਂ ਦਾ ਨਾਂ ਉੱਚਾ ਹੁੰਦਾ ਕਿ ਫਲਾਨਿਆਂ ਦੇ ਪੁੱਤ ਪੋਤਰੇ ਵੇਖੋ ਕਿੰਨੇ ਚੰਗੇ ਕੰਮ ਕਰਦੇ ਆ। ਤੇ ਕਈ ਵਾਰੀ ਵੱਡ ਵਡੇਰਿਆਂ ਦੇ ਚੰਗੇ ਕੀਤੇ ਕੰਮ ਤੁਸੀਂ ਮਿੱਟੀ 'ਚ ਮਿਲਾ ਦਿੰਦੇ ਆ ਕਰਕੇ ਮਾੜੇ ਕੰਮ। ਤਾਂ ਅਸੀਂ ਉਹਨਾਂ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਜਿਹੜੇ ਬਦਫੈਲੀਆਂ ਕਰਦੇ ਹਨ, ਮਾੜੇ ਕੰਮ ਕਰਦੇ ਹਨ, ਨਸ਼ਿਆਂ ਵਿੱਚ ਰੁਲਦੇ ਹਨ ਜਾਂ ਜਿਹੜੇ ਕੰਮ ਨਹੀਂ ਕਰਦੇ। ਇਹ ਸਰੀਰ ਕੰਮ ਦੇ ਨਾਲ ਤੰਦਰੁਸਤ ਰਹਿੰਦਾ, ਕੰਮ ਦੇ ਨਾਲ ਤੁਹਾਡੀ ਜਵਾਨੀ ਹੈ ਜਿਹੜੀ ਉਹ ਸੋਭਾ ਦਿੰਦੀ ਹੈ ਜੱਗ ਨੂੰ। ਤਾਂ ਇਸ ਵਾਸਤੇ ਜੱਗ ਦੀ ਸੋਭਾ ਵਾਸਤੇ, ਆਪਣੇ ਮਾਪਿਆਂ ਦੀ ਸੋਭਾ ਵਾਸਤੇ, ਦੇਸ਼ ਦੀ ਸ਼ੋਭਾ ਵਾਸਤੇ, ਪੰਜਾਬ ਦੀ ਸ਼ੋਭਾ ਵਾਸਤੇ ਸਾਨੂੰ ਚੰਗੇ ਕੰਮ ਕਰਨੇ ਚਾਹੀਦੇ ਹੈ। ਇਹ ਮਨੁੱਖਾ ਜਨਮ ਵਾਰ-ਵਾਰ ਨਹੀਂ ਮਿਲਦਾ, ਇੱਕ ਵਾਰੀ ਆਇਆ ਹੈ ਤੇ ਇੱਕ ਵਾਰੀ ਜਾਣਾ ਹੈ। ਫਿਰ ਕਿਉਂ ਤੁਸੀਂ ਇਸ ਮਨੁੱਖੇ ਜਨਮ ਦਾ ਲਾਹਾ ਨਹੀਂ ਲੈਂਦੇ? ਸਾਨੂੰ ਇਸ ਮਨੁੱਖੇ ਜਨਮ ਦਾ ਲਾਹਾ ਲੈਣਾ ਚਾਹੀਦਾ ਹੈ ਤੇ ਚੰਗੇ ਕੰਮ ਕਰਨੇ ਚਾਹੀਦੇ ਹੈ, ਜਵਾਨੀ ਸਾਂਭ ਕੇ ਰੱਖਣੀ ਚਾਹੀਦੀ ਹੈ। ਆਪਣੇ ਮਾਪਿਆਂ ਲਈ, ਆਪਣੇ ਦੇਸ਼ ਲਈ ਸਾਨੂੰ ਚੰਗੇ ਕੰਮ ਕਰਨੇ ਚਾਹੀਦੇ ਹੈ। ਅੱਜ ਸਾਡੀ ਨੌਜਵਾਨਾਂ ਨੂੰ ਅਪੀਲ, ਅਠਾਰਾਂ ਤੋਂ ਉੱਨੀ ਸਾਲ ਦੇ ਜਿਹੜੇ ਨੌਜਵਾਨ ਹੈ, ਜਿਹੜੇ ਬੇਕਾਰ ਹੋਏ ਫਿਰਦੇ ਆ, ਬਦਫੈਲੀਆਂ ਕਰਦੇ ਹਨ, ਇਹ ਬਦਫੈਲੀਆਂ ਤੁਹਾਡੀ ਬੇਇੱਜ਼ਤੀ ਹਨ, ਤੁਹਾਡੀ ਉੱਚੀ ਸ਼ਾਨ ਦੇ ਵਿੱਚ ਫਰਕ ਪੈਂਦਾ ਹੈ। ਤਾਂ ਚੰਗੇ ਕੰਮ ਦੇ ਨਾਲ ਤੁਹਾਡੀ ਸ਼ਾਨ ਉੱਚੀ, ਤੁਸੀਂ ਵੱਡ ਵਡੇਰਿਆਂ ਦੀ ਨਾਂ ਉੱਚਾ ਕਰੋ, ਚੰਗੇ ਕੰਮ ਕਰਕੇ ਉੱਚਾ ਨਾਂ ਕਰੋ, ਪੰਜਾਬ ਦਾ ਨਾਂ ਉੱਚਾ ਕਰੋ। ਅੱਜ ਅਸੀਂ ਸਾਡੀਆਂ ਇਹ ਗੱਲਾਂ ਬਾਤਾਂ ਜਿਹੜੀਆਂ ਨੌਜਵਾਨਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਚੰਗਿਆਂ ਕੰਮਾਂ ਦੇ ਨਾਲ ਪੰਜਾਬ ਦਾ ਨਾਂ ਉੱਚਾ ਕਰੋ, ਆਪਦਾ ਨਾਂ ਉੱਚਾ ਕਰੋ, ਵੱਡ ਵਡੇਰਿਆਂ ਦਾ ਨਾਂ ਉੱਚਾ ਕਰੋ, ਆਪਣੇ ਮਾਪਿਆਂ ਦਾ ਨਾਂ ਉੱਚਾ ਕਰੋ ਤੇ ਆਪਣੀ ਮਾਤਾ ਦਾ ਨਾਂ ਉੱਚਾ ਕਰੋ ਜਿਹਨੇ ਤੁਹਾਨੂੰ ਜਨਮ ਦਿੱਤਾ ਹਨ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਅੱਜ ਲੋੜ ਹੈ ਇਹੋ ਜਿਹੀਆਂ ਗੱਲਾਂ ਸਾਡੇ ਪੰਜਾਬ ਦੇ ਵਿੱਚ ਘਰ ਘਰ ਤੱਕ ਪਹੁੰਚਾਉਣੀ, ਨੌਜਵਾਨਾਂ ਤੱਕ ਪਹੁੰਚਾਉਣੀ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।